Waheguru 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 Waheguru.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.
ਅੱਜ ਫਾਜ਼ਿਲਕਾ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ Light and Sound Show Punjab ਸਰਕਾਰ ਵੱਲੋਂ
ਇੱਕ ਨੰਬਰ ਤੇ ਮਾਈਕ ਲਾ ਲਾ।
ਤੇ
ਮਾਈਕ ਨੂੰ ਦੱਸਦੀ, ਹੈੱਡਫੋਨ ਮੇਰੇ ਲੱਗੇ ਹੋਏ ਨੇ।
ਸੰਗਤਾਂ ਇੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸਾਰੇ ਪਹੁੰਚੇ ਨੇ ਦੇਖਣ ਵਾਸਤੇ। ਫਾਜ਼ਿਲਕਾ ਡਿਸਟ੍ਰਿਕਟ ਵਾਸਤੇ ਇੱਕ ਬਹੁਤ ਹੀ ਪ੍ਰਾਊਡ ਮੋਮੈਂਟ ਹੈ।
Thank you.